ਅੱਜ ਦੀ ਸਭ ਤੋਂ ਵੱਡੀ ਖਬਰ ਦੇਸ਼ ਦੀ ਟੈਕਸ ਪ੍ਰਣਾਲੀ ਦੇ ਵਿੱਚ ਬਦਲਾਅ ਨੂੰ ਲੈ ਕੇ ਹੈ। 22 ਸਤੰਬਰ ਤੋਂ ਨਵੀਆਂ GST ਦਰਾਂ ਲਾਗੂ ਹੋ ਗਈਆਂ ਹਨ। ਸਰਕਾਰ ਦਾ ਦਾਅਵਾ ਹੈ ਕਿ ਹੁਣ ਆਮ ਆਦਮੀ ਦੀ ਜੇਬ ਤੋਂ ਬੋਝ ਘਟੇਗਾ ਅਤੇ ਕਾਰੋਬਾਰ ਕਰਨਾ ਹੋਰ ਆਸਾਨ ਹੋ ਜਾਏਗਾ। ਪਰ ਸਵਾਲ ਇਹ ਹੈ ਕਿ ਅਸਲ ਦੇ ਵਿੱਚ ਇਹ ਬਦਲਾਅ ਤੁਹਾਡੀ ਜ਼ਿੰਦਗੀ ਨੂੰ ਕਿੰਨਾ ਪ੍ਰਭਾਵਿਤ ਕਰਨ ਵਾਲਾ ਹੈ। ਚਲੋ, ਸਭ ਤੋਂ ਪਹਿਲਾਂ ਸਮਝਦੇ ਹਾਂ ਕਿ ਇਹ ਫੈਸਲਾ ਆਇਆ ਕਿੱਥੋਂ। 3 ਸਤੰਬਰ ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ GST council ਦੀ ਮੀਟਿੰਗ ਦੇ ਵਿੱਚ ਇਸ ਦਾ ਐਲਾਨ ਕੀਤਾ ਸੀ। ਉਹਨਾਂ ਇਹ ਵੀ ਕਿਹਾ ਕਿ ਪੁਰਾਣੀ ਪ੍ਰਣਾਲੀ ਜੋ ਸੀ GST ਦੀ, ਉਹ ਕਾਫੀ ਜਟਿਲ ਸੀ, ਜਿਸ ਦੇ ਵਿੱਚ 5%, 18%, 12%, 28% ਦੇ ਚਾਰ ਸਲੈਬ ਸਨ। ਹੁਣ ਉਹ ਖਤਮ ਕਰ ਦਿੱਤੇ ਗਏ ਹਨ। ਹੁਣ ਕੇਵਲ ਦੋ ਹੀ ਸਲੈਬ ਹਨ, 5% ਤੇ 18%। ਇਸ ਬਦਲਾਅ ਦਾ ਮਕਸਦ ਹੈ ਟੈਕਸ ਸਿਸਟਮ ਨੂੰ ਸਾਦਾ ਕਰਨਾ ਅਤੇ ਆਮ ਲੋਕਾਂ ਨੂੰ ਰਾਹਤ ਦੇਣਾ। ਪਰ ਕੀ ਸੱਚਮੁੱਚ ਇਹ ਹੋਏਗਾ? ਚਲੋ, ਹੌਲੀ-ਹੌਲੀ ਹਰ ਪਹਿਲੂ ਨੂੰ ਅਸੀਂ ਸਮਝਦੇ ਹਾਂ। ਦੋਸਤੋ, ਸਭ ਤੋਂ ਵੱਡੀ ਖੁਸ਼ਖਬਰੀ ਇਸ ਤੇ ਹੈ ਕਿ ਜ਼ਰੂਰੀ ਚੀਜ਼ਾਂ ਹੁਣ ਸਸਤੀਆਂ ਹੋਣਗੀਆਂ। ਸੋਚੋ, ਘਰ ਦੇ ਵਿੱਚ ਵਰਤੇ ਜਾਣ ਵਾਲੇ ਸਾਬਣ, ਸ਼ੈਂਪੂ, ਤੇਲ, ਘਿਓ, ਪਨੀਰ, ਇੱਥੋਂ ਤੱਕ ਕਿ ਟੀਵੀ ਅਤੇ ਏਸੀ ਵੀ। ਪਹਿਲਾਂ ਇਹਨਾਂ ਤੇ 18 ਜਾਂ 28% ਦਾ ਟੈਕਸ ਲੱਗਦਾ ਸੀ, ਪਰ ਹੁਣ ਦਰਾਂ ਘਟਾ ਕੇ 5% ਜਾਂ 18% ਕਰ ਦਿੱਤਾ ਗਿਆ ਹੈ। ਦੇਖਿਆ ਜਾਏ ਤਾਂ ਇਸ ਦਾ ਸਿੱਧਾ ਅਸਰ ਤੁਹਾਡੇ ਘਰ ਦੇ ਖਰਚੇ ਤੇ ਪਏਗਾ। ਮਿਸਾਲ ਵਜੋਂ ਇੱਕ ਬੋਤਲ ਵਾਲਾ ਤੇਲ, ਪਹਿਲਾਂ ਜਿਸ ਦੀ ਕੀਮਤ 100 ਰੁਪਏ ਸੀ ਤੇ 18% ਟੈਕਸ ਲਗਾ ਕੇ ਉਹ ਤੁਹਾਨੂੰ ਮਿਲਦਾ ਸੀ 118 ਰੁਪਏ ਦਾ, ਪਰ ਹੁਣ ਉਹੀ ਬੋਤਲ ਸਿਰਫ 105 ਰੁਪਏ 'ਚ ਪਏਗੀ। ਮਤਲਬ ਹਰ ਬੋਤਲ ਤੇ 13 ਰੁਪਏ ਦੀ ਬਚਤ। ਸ਼ਾਇਦ ਇਹ ਸੁਣਨ ਦੇ ਵਿੱਚ ਘੱਟ ਲੱਗੇ, ਪਰ ਹਰ ਮਹੀਨੇ ਭਰ ਦੀ ਖਰੀਦਦਾਰੀ ਦੇ ਵਿੱਚ ਇਹ ਬਚਤ 100 ਰੁਪਏ ਤੱਕ ਵੀ ਪਹੁੰਚ ਸਕਦੀ ਹੈ। ਇਸੇ ਤਰ੍ਹਾਂ ਸੀਮੈਂਟ ਤੇ ਟੈਕਸ 28% ਤੋਂ ਘਟਾ ਕੇ 18% ਕਰ ਦਿੱਤਾ ਗਿਆ ਹੈ। ਜੇ ਕੋਈ ਘਰ ਬਣਾ ਰਿਹਾ ਹੈ ਜਾਂ ਨਵੀਨੀਕਰਨ ਕਰ ਰਿਹਾ ਹੈ, ਤਾਂ ਉਸ ਦੀ ਲਾਗਤ ਕਿੰਨੀ ਘਟੇਗੀ। ਟੀਵੀ ਅਤੇ ਏਸੀ ਹੁਣ ਪਹਿਲਾਂ ਨਾਲੋਂ ਕਾਫੀ ਸਸਤੇ ਹੋਣਗੇ। 33 ਜ਼ਰੂਰੀ ਦਵਾਈਆਂ, ਖਾਸ ਕਰਕੇ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਲਈ ਹੁਣ ਟੈਕਸ ਮੁਕਤ ਹਨ। ਇਹ ਆਮ ਆਦਮੀ ਲਈ ਇੱਕ ਵੱਡੀ ਰਾਹਤ ਦਾ ਨਿਯੋਤਾ ਲੈ ਕੇ ਆਈਆਂ ਹਨ। ਕਾਰਾਂ ਅਤੇ ਬਾਈਕ ਦੇ ਖੇਤਰ ਦੇ ਵਿੱਚ ਵੀ ਵੱਡਾ ਬਦਲਾਅ ਕੀਤਾ ਗਿਆ ਹੈ। 3500 ਸੀਸੀ ਤੱਕ ਦੀਆਂ ਮੋਟਰਸਾਈਕਲਾਂ ਅਤੇ ਛੋਟੀਆਂ ਕਾਰਾਂ ਤੇ ਹੁਣ 28% ਦੀ ਬਜਾਏ 18% ਟੈਕਸ ਲੱਗੇਗਾ। ਆਟੋ ਪਾਰਟਸ ਅਤੇ 3 ਵੀਲਰਾਂ ਦੇ ਉੱਤੇ ਵੀ ਟੈਕਸ ਘਟਾ ਦਿੱਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਮਿਡਲ ਕਲਾਸ ਪਰਿਵਾਰ ਲਈ ਨਵੀਂ ਗੱਡੀ ਖਰੀਦਣਾ ਹੁਣ ਕਿਸੇ ਹੱਦ ਤੱਕ ਸਸਤਾ ਹੋ ਚੁੱਕਿਆ ਹੈ ਅਤੇ ਉਹ ਆਪਣਾ ਇਹ ਸੁਪਨਾ ਵੀ ਪੂਰਾ ਕਰ ਸਕਦੇ ਹਨ ਜਿਨ੍ਹਾਂ ਨੇ ਨਵੀਂ ਗੱਡੀ ਲੈਣੀ ਹੈ। ਪਰ ਦੋਸਤੋ, ਕੇਵਲ ਵਸਤੂਆਂ ਹੀ ਨਹੀਂ, ਸੇਵਾਵਾਂ ਵਿੱਚ ਵੀ ਵੱਡਾ ਬਦਲਾਵ ਆਇਆ ਹੈ। ਹੋਟਲ ਦੇ ਕਮਰੇ, ਫਿਲਮਾਂ ਦੀਆਂ ਟਿਕਟਾਂ, ਹਵਾਈ ਯਾਤਰਾ, ਸਭ ਕੁਝ ਹੁਣ ਸਸਤਾ ਹੋ ਜਾਏਗਾ। ਸੋਚੋ, ਪਹਿਲਾਂ ਇੱਕ ਹੋਟਲ ਦਾ ਕਮਰਾ 5000 ਦਾ ਸੀ, ਜਿਸ ਤੇ 12% ਟੈਕਸ ਲੱਗਦਾ ਸੀ, ਮਤਲਬ 600 ਐਕਸਟਰਾ। ਹੁਣ ਉਹੀ ਕਮਰਾ ਸਿਰਫ 5% ਟੈਕਸ ਦੇ ਨਾਲ 5250 ਰੁਪਏ ਦਾ ਪਏਗਾ, ਮਤਲਬ ਸਿੱਧਾ 350 ਦੀ ਬਚਤ।
ਫਿਲਮ ਦੇ ਸ਼ੌਕੀਨ ਦਰਸ਼ਕਾਂ ਦੇ ਲਈ ਵੀ ਵਧੀਆ ਖਬਰ ਹੈ। 100 ਤੱਕ ਦੀਆਂ ਟਿਕਟਾਂ ਹੁਣ ਸਿਰਫ 50% ਟੈਕਸ ਦੇ ਨਾਲ ਆਉਣਗੀਆਂ। ਪਹਿਲਾਂ ਇਹਨਾਂ ਤੇ 12% ਟੈਕਸ ਲੱਗਦਾ ਸੀ। ਤਾਂ ਜੇਕਰ ਤੁਸੀਂ ਆਪਣੀ ਫੈਮਿਲੀ ਨਾਲ ਸ਼ਾਮ ਦਾ ਸ਼ੋਅ ਦੇਖਣ ਜਾਓ, ਤਾਂ ਪਹਿਲਾਂ ਟਿਕਟ ਦਾ ਖਰਚਾ ਕਾਫੀ ਹੁਣ ਤੁਹਾਡੇ ਲਈ ਘੱਟ ਹੋ ਜਾਏਗਾ। ਇਹਦੇ ਨਾਲ ਹੀ ਹਵਾਈ ਯਾਤਰਾ ਦੀ ਗੱਲ ਕਰੀਏ ਤਾਂ ਇਕਨੋਮੀ ਕਲਾਸ ਦੀ ਟਿਕਟ ਹੁਣ ਸਸਤੀ ਹੋ ਜਾਏਗੀ, ਹਾਲਾਂਕਿ ਬਿਜ਼ਨਸ ਕਲਾਸ ਮਹਿੰਗੀ ਹੀ ਰਹੇਗੀ। ਇਹ ਸਰਕਾਰ ਦਾ ਸੰਦੇਸ਼ ਹੈ ਕਿ ਆਮ ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ, ਜਦਕਿ ਲਗਜ਼ਰੀ ਤੇ ਵੱਧ ਟੈਕਸ ਲੱਗਣਾ, ਰਿਪੀਟ, ਜਦਕਿ ਲਗਜ਼ਰੀ ਤੇ ਜੋ ਟੈਕਸ ਹੈ ਉਹ ਉਦਾਂ ਹੀ ਰਹੇਗਾ, ਉਹਦੇ ਵਿੱਚ ਕੋਈ ਵੀ ਸਰਕਾਰ ਨੇ ਕਟੌਤੀ ਨਹੀਂ ਕੀਤੀ ਹੈ। ਖੇਤਰ ਵਿੱਚ ਤਾਂ ਕਹਿ ਸਕਦੇ ਹਾਂ ਕਿ ਇਨਕਲਾਬੀ ਬਦਲਾਅ ਆਇਆ ਹੈ। ਜੀਵਨ ਅਤੇ ਸਿਹਤ ਬੀਮੇ ਤੇ ਪਹਿਲਾਂ 18% ਟੈਕਸ ਲੱਗਦਾ ਸੀ, ਹੁਣ ਇਹ ਪੂਰੀ ਤਰ੍ਹਾਂ ਨਾਲ ਹਟਾ ਦਿੱਤਾ ਗਿਆ ਹੈ। ਮਤਲਬ ਜੇਕਰ ਤੁਹਾਡੀ ਪਾਲਿਸੀ ਦਾ ਪ੍ਰੀਮੀਅਮ 50,000 ਹੈ, ਤਾਂ ਪਹਿਲਾਂ ਤੁਹਾਨੂੰ 59,000 ਦੇਣੇ ਪੈਂਦੇ ਸਨ, ਹੁਣ ਉਹ ਪਾਲਿਸੀ ਸਿਰਫ 50,000 ਦੇ ਵਿੱਚ ਰੀਨਿਊ ਹੋ ਜਾਏਗੀ। ਇਸ ਕਰਕੇ ਪੂਰੇ ਪਰਿਵਾਰ ਨੂੰ ਸਿੱਧੀ 9000 ਤੱਕ ਦੀ ਬਚਤ ਮਿਲ ਰਹੀ ਹੈ। ਪਰ ਦਰਸ਼ਕੋ, ਸਵਾਲ ਇਹ ਵੀ ਹੈ ਕਿ ਸਾਰੀਆਂ ਚੀਜ਼ਾਂ ਸਸਤੀਆਂ ਹੋ ਜਾਣਗੀਆਂ? ਨਹੀਂ। ਸਰਕਾਰ ਨੇ ਕੁਝ ਲਗਜ਼ਰੀ ਅਤੇ ਸ਼ੌਂਕ ਦੀਆਂ ਚੀਜ਼ਾਂ ਦੇ ਵਿੱਚ ਨਵਾਂ 40% ਦਾ ਸਲੈਬ ਲਗਾਇਆ ਹੈ। ਇਸ ਦੇ ਵਿੱਚ ਤੰਬਾਕੂ, ਪਾਨ ਮਸਾਲਾ, ਕਾਰਬੋਨੇਟਿਡ ਡਰਿੰਕਸ, ਵੱਡੀਆਂ ਕਾਰਾਂ, ਯਾਟ ਅਤੇ ਨਿੱਜੀ ਹਵਾਈ ਜਹਾਜ਼ ਸ਼ਾਮਲ ਹਨ। ਸਰਕਾਰ ਦਾ ਮਨੋਰਥ ਸਾਫ਼ ਹੈ, ਆਮ ਜ਼ਰੂਰਤਾਂ ਤੇ ਰਾਹਤ, ਪਰ ਲਗਜ਼ਰੀ ਤੇ ਕੜਾਈ ਕੀਤੀ ਗਈ ਹੈ। ਹੁਣ ਇੱਕ ਅਹਿਮ ਗੱਲ ਹੈ, ਜੇ ਕੋਈ ਦੁਕਾਨਦਾਰ ਤੁਹਾਨੂੰ ਇਹ ਰਾਹਤ ਨਹੀਂ ਦਿੰਦਾ, ਕੀਮਤ ਵਧਾ ਕੇ ਹੀ ਵੇਚਦਾ ਹੈ, ਤਾਂ ਤੁਹਾਡੇ ਕੋਲ ਸ਼ਿਕਾਇਤ ਕਰਨ ਦਾ ਪੂਰਾ ਹੱਕ ਹੈ। ਸਰਕਾਰ ਨੇ ਕਿਹਾ ਹੈ ਕਿ ਪੁਰਾਣੇ ਸਟਾਕ ਦੀਆਂ ਚੀਜ਼ਾਂ ਵੀ ਨਵੀਆਂ ਦਰਾਂ ਤੇ ਹੀ ਵੇਚਣੀਆਂ ਪੈਣਗੀਆਂ। ਨੈਸ਼ਨਲ ਫਾਰਮਾਸਿਊਟੀਕਲ ਪ੍ਰਾਈਸਿੰਗ ਅਥਾਰਟੀ ਨੇ ਤਾਂ ਦਵਾਈਆਂ ਦੇ ਨਿਰਮਾਤਾ ਕੰਪਨੀਆਂ ਨੂੰ ਆਦੇਸ਼ ਵੀ ਦੇ ਦਿੱਤਾ ਹੈ ਕਿ ਉਹਨਾਂ ਨੂੰ ਤੁਰੰਤ ਨਵੀਂ MRP ਦੇ ਨਾਲ ਬਾਜ਼ਾਰ ਦੇ ਵਿੱਚ ਛਾਪੀਆਂ ਹੋਈਆਂ ਦਵਾਈਆਂ ਭੇਜਣੀਆਂ ਪੈਣਗੀਆਂ। ਹੁਣ ਇਨ ਸਭ ਦਾ ਅਰਥ ਵਿਵਸਥਾ ਤੇ ਕੀ ਅਸਰ ਪਏਗਾ? ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵਿਸ਼ਾਖਾਪਟਨਮ ਦੇ ਵਿੱਚ ਹੋਈ ਇੱਕ ਮੀਟਿੰਗ ਦੇ ਵਿੱਚ ਕਿਹਾ ਸੀ ਕਿ ਇਸ ਨਾਲ ਦੇਸ਼ ਦੇ ਲਗਭਗ 2 ਲੱਖ ਕਰੋੜ ਦਾ ਨਵਾਂ ਨਿਵੇਸ਼ ਆਏਗਾ। ਮੁੱਖ ਆਰਥਿਕ ਸਲਾਹਕਾਰ ਅਨੰਤ ਨਾਗੇਸ਼ਵਰਮ ਦਾ ਕਹਿਣਾ ਹੈ ਕਿ ਲੋਕਾਂ ਦੇ ਕੋਲ ਖਰੀਦਣ ਲਈ ਵਧੇਰੇ ਪੈਸੇ ਬਚਣਗੇ, ਮਤਲਬ ਮੰਗ ਵਧੇਗੀ, ਉਤਪਾਦਨ ਵਧੇਗਾ ਅਤੇ GDP ਦੇ ਵਿੱਚ ਵੀ ਵਿਕਾਸ ਹੋਏਗਾ। ਪਰ ਦੋਸਤੋ, ਹਮੇਸ਼ਾ ਇੱਕ ਵੱਡਾ ਪਰ ਰਹਿੰਦਾ ਹੀ ਹੈ। ਕਾਗਜ਼ ਤੇ ਸਭ ਕੁਝ ਵਧੀਆ ਲੱਗਦਾ ਹੈ, ਪਰ ਕੀ ਅਸਲ ਦੇ ਵਿੱਚ ਗਾਹਕਾਂ ਨੂੰ ਇਸ ਬਚਤ ਮਿਲੇਗੀ? ਕੀ ਦੁਕਾਨਦਾਰ ਨਵੀਆਂ ਦਰਾਂ ਨੂੰ ਇਮਾਨਦਾਰੀ ਦੇ ਨਾਲ ਲਾਗੂ ਕਰਨਗੇ? ਕੀ ਬਿਜ਼ਨਸਮੈਨ ਇਹ ਬਦਲਾਅ ਗਾਹਕਾਂ ਤੱਕ ਪਹੁੰਚਾ ਦੇਣਗੇ ਜਾਂ ਆਪਣੀ ਜੇਬ ਭਰਨ ਦੀ ਹੀ ਉਹ ਕੋਸ਼ਿਸ਼ ਕਰਨਗੇ? ਇਹ ਸਵਾਲ ਅਜੇ ਵੀ ਖੁੱਲ੍ਹਾ ਹੈ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਸਰਕਾਰ ਦੀਆਂ ਸਖਤਾਈਆਂ ਅਤੇ ਗਾਹਕਾਂ ਦੀਆਂ ਜਾਗਰੂਕਤਾ ਦੇ ਨਾਲ ਇਹ ਬਦਲਾਵ ਸੱਚਮੁੱਚ ਲੋਕਾਂ ਦੀ ਜੇਬ ਨੂੰ ਰਾਹਤ ਦੇਵੇਗਾ।
ਸਾਰਾ ਨਿਚੋੜ ਹੈ GST 2.0 ਆ ਗਿਆ ਹੈ। ਤੁਹਾਡੇ ਘਰ ਦੀ ਰਸੋਈ ਤੋਂ ਲੈ ਕੇ ਸਿਨੇਮਾ ਹਾਲ ਤੱਕ, ਤੁਹਾਡੇ ਬੀਮੇ ਦੀ ਪਾਲਿਸੀ ਤੋਂ ਲੈ ਕੇ ਹੋਟਲ ਬੁਕਿੰਗ ਤੱਕ, ਹੁਣ ਤੁਹਾਡਾ ਖਰਚਾ ਪਹਿਲਾਂ ਨਾਲੋਂ ਘੱਟ ਹੋਏਗਾ। ਪਰ ਸੱਚ ਇਹ ਹੈ ਕਿ ਦੇਸ਼ ਦੀਆਂ ਆਰਥਿਕ ਨੀਤੀਆਂ ਸਿਰਫ ਨੰਬਰਾਂ ਨਾਲ ਨਹੀਂ, ਲੋਕਾਂ ਦੇ ਅਨੁਭਵਾਂ ਦੇ ਨਾਲ ਹੀ ਸਫਲ ਹੁੰਦੀਆਂ ਹਨ। ਤਾਂ ਚਲੋ ਵੇਖਦੇ ਹਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਆਮ ਆਦਮੀ ਨੂੰ ਸੱਚਮੁੱਚ ਕਿੰਨੀ ਰਾਹਤ ਮਿਲਦੀ ਹੈ। ਕਮੈਂਟਾਂ ਦੇ ਰਾਹੀਂ ਤੁਸੀਂ ਵੀ ਆਪਣੀ ਟਿੱਪਣੀ ਸਾਡੇ ਨਾਲ ਸ਼ੇਅਰ ਕਰੋ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ PunjabNOW TV ਦੇ ਨਾਲ।